ਬਚਨਾਂ ਦੇ ਪੂਰੇ, ਕਰਨੀ ਦੇ ਪੂਰੇ, ਨਿਮਰਤਾ ਦੇ ਪੁੰਜ, ਪੰਜਾਂ ਪਿਆਰਿਆਂ ਦੇ ਮੁਖੀ ਭਾਈ Sahib ਭਾਈ ਦਇਆ ਸਿੰਘ ਜੀ ਦੀ ਸੰਪਰਦਾ ਦੇ ਚਮਕਦੇ ਸਿਤਾਰੇ, ਸੱਤਵੇਂ ਮਹਾਂਪੁਰਖ Sant ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ। ਨਗਰ ਵਾਲੇ ਕੀ ਵੇਖਦੇ ਨੇ ਕਿ ਆਮ ਬੱਚਿਆਂ ਦੇ ਨਾਲੋਂ ਇਹ ਜਿਹੜਾ ਬੱਚਾ ਹੈ ਬੜਾ ਅਲੱਗ ਹੈ, ਇਹ ਬਾਲਕ ਬੜਾ ਨਿਰਾਲਾ ਹੈ, ਚਿਹਰੇ ਦੇ ਉੱਤੇ ਲਾਲੀ ਹੈ, ਚਿਹਰਾ ਹਰ ਸਮੇਂ ਹੱਸੂ ਹੱਸੂ ਕਰਦਾ ਹੈ, ਇੱਕ ਵਿਲੱਖਣ ਖਿੱਚ ਹੈ ਜਿਹੜੀ ਸਾਰਿਆਂ ਨੂੰ ਆਪਣੇ ਵੱਲ ਖਿੱਚਦੀ ਹੈ। ਜਦੋਂ ਕਿਸੇ ਨੂੰ ਪਤਾ ਲੱਗਦਾ ਹੈ ਕਿ ਬਾਬਾ Sahib ਸਿੰਘ ਬੇਦੀ ਦੇ ਬਚਨਾਂ ਨਾਲ ਇਹਨਾਂ ਦੇ ਘਰੇ ਬਾਲਕ ਨੇ ਜਨਮ ਲਿਆ, ਉਹ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਪਰ ਮਾਤਾ ਬੱਚੇ ਨੂੰ ਲੁਕੋ ਲੁਕੋ ਕੇ ਰੱਖਦੀ ਹੈ। ਬਹੁਤੇ ਪ੍ਰੇਮੀਆਂ ਦੇ ਮਨ ਵਿੱਚ ਇਹ ਵਹਿਮ ਹੁੰਦਾ ਹੈ ਕਿ ਸ਼ਾਇਦ ਬਾਬਾ ਕਰਮ ਸਿੰਘ ਨੇ ਅੰਗਰੇਜ਼ਾਂ ਦੇ ਪਾਸ ਨੌਕਰੀ ਕੀਤੀ, ਇੱਕ ਨੌਜਵਾਨ ਬੀਬੀ ਦੀ ਬੇਪੱਤੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਬਾਬਾ ਕਰਮ ਸਿੰਘ ਨੇ ਨਾ ਖੱਬੇ ਵੇਖਿਆ ਨਾ ਸੱਜੇ, ਮਿਆਨ ਦੇ ਵਿੱਚੋਂ ਕਿਰਪਾਨ ਧੂ ਲਈ। ਕਿਰਪਾਨ ਕੱਢ ਕੇ ਜਦੋਂ ਉਹ ਤੇ ਵਾਰ ਲੱਗੇ ਕਰਨ, ਉਹ ਫੌਜੀ ਡਰ ਗਿਆ। ਉੱਥੇ ਫਿਰ ਬਾਬਾ ਕਰਮ ਸਿੰਘ ਨੇ ਆਖਿਆ ਵੀ ਆਪਣਾ ਰਜਿਸਟਰ ਚੈੱਕ ਕਰੋ, ਜੇ ਮੇਰਾ ਨਾਮ ਦਰਜ ਹੈ ਤੇ ਮੈਂ ਨੌਕਰੀ ਕਰਾਂਗਾ, ਤੇ ਜੇ ਨਾਮ ਨਾ ਮਿਲਿਆ ਤੇ ਫਿਰ ਮੈਨੂੰ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਬਾਬਾ ਕਰਮ ਸਿੰਘ ਲੱਗੇ ਕਹਿਣ ਵੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਮੈਂ ਕੋਈ ਡਾਕਟਰ ਤੇ ਨਹੀਂ ਹਾਂ। ਉੱਥੇ ਫਿਰ ਉਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਮਾਤਾ ਸੀ ਬੜੀ ਸਿਆਣੀ, ਉਹਨੇ ਆਖਿਆ ਬਾਬਾ ਜੀ ਤੁਸੀਂ ਡਾਕਟਰ ਨਹੀਂ ਹੋ, ਪਰ ਤੁਸੀਂ Guru ਨਾਨਕ ਦੇ ਘਰ ਦੇ ਪਹਿਰੇਦਾਰ ਹੋ। ਜਿਹੜਾ Guru ਨਾਨਕ ਦੇ ਘਰ ਦਾ ਪਹਿਰੇਦਾਰ ਹੁੰਦਾ ਹੈ ਉਹ Guru ਨਾਨਕ ਦੇ ਘਰ ਦਾ ਮਾਲਕ ਹੀ ਹੁੰਦਾ ਹੈ। ਪਰਮ ਸਤਿਕਾਰਯੋਗ Guru ਰੂਪ Guru ਸਵਾਰੀ ਸਾਧ ਸੰਗਤ, Guru ਨਾਨਕ ਨਾਮ ਲੇਵਾ ਸਰਬੱਤ ਸੰਗਤਾਂ ਨੂੰ Guru ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ ਅੱਜ ਇੱਕ ਵਾਰੀ ਫੇਰ ਆਪ ਜੀ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਇੱਕ ਮਹਾਨ ਪਰਉਪਕਾਰੀ, ਬਚਨਾਂ ਦੇ ਪੂਰੇ, ਕਰਨੀ ਦੇ ਪੂਰੇ, ਨਿਮਰਤਾ ਦੇ ਪੁੰਜ, ਪੰਜਾਂ ਪਿਆਰਿਆਂ ਦੇ ਮੁਖੀ ਭਾਈ Sahib ਭਾਈ ਦਇਆ ਸਿੰਘ ਜੀ ਦੀ ਸੰਪਰਦਾ ਦੇ ਚਮਕਦੇ ਸਿਤਾਰੇ, ਸੱਤਵੇਂ ਮਹਾਂਪੁਰਖ Sant ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ, ਉਹਨਾਂ ਦਾ ਜੀਵਨ ਲੈ ਕੇ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਏ ਆ, ਸੰਗਤਾਂ ਦੇ ਰੂਬਰੂ। ਸੋ ਆਓ ਉਹਨਾਂ ਮਹਾਂਪੁਰਖਾਂ ਦੇ ਜੀਵਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਪੰਛੀ ਝਾਤ ਉਸ ਏਰੀਏ ਦੇ ਉੱਤੇ ਮਾਰੀ ਜਾਵੇ ਜਿਸ ਏਰੀਏ ਦੇ ਵਿੱਚ ਮਹਾਂਪੁਰਖਾਂ ਨੇ ਜਨਮ ਲਿਆ। ਭਾਈ ਦਇਆ ਸਿੰਘ ਦੀ ਸੰਪਰਦਾ ਦੇ ਚਮਕਦੇ ਸਿਤਾਰੇ ਹੀ ਬਾਬਾ Sahib ਸਿੰਘ ਬੇਦੀ ਊਨਾ Sahib ਵਾਲੇ ਇੱਕ ਸਮੇਂ ਪਾਕਿਸਤਾਨ ਦੇ ਵਿੱਚ ਪਿੰਡ ਕਾਦੀਆਂ, ਇਤਿਹਾਸ ਵਿੱਚ ਕਾਜੀਆਂ ਨਾਮ ਵੀ ਦਰਜ ਹੈ, ਜੋ ਰਾਵਲਪਿੰਡੀ ਦੇ ਨੇੜੇ ਪੈਂਦਾ, ਇਸ ਥਾਂ ਤੇ ਆਉਂਦੇ ਨੇ ਪ੍ਰਚਾਰ ਹਿੱਤ।
ਇਸੇ ਪਿੰਡ ਦੇ ਵਿੱਚੋਂ ਇੱਕ ਭਾਈ ਸੇਵਾ Singh Guru ਕਾ ਪਿਆਰਾ ਤੇ ਉਹਨਾਂ ਦੇ ਨਾਲ ਭਾਈ ਕਿਰਪਾ Singh ਤੇ ਕਿਰਪਾ Singh ਦੀ ਧਰਮ ਸੁਪਤਨੀ ਮਾਤਾ ਸੂਬੀ ਕੌਰ। ਮਾਤਾ ਸੂਬੀ ਕੌਰ ਦੀ ਇੱਕ ਭੈਣ ਇਹਨਾਂ ਦੇ ਘਰੇ ਆਈ ਹੋਈ ਹੈ, ਜੋ Guru ਘਰ ਦੀ ਬੜੀ ਸ਼ਰਧਾਲੂ ਹੈ। ਉਹਨੂੰ ਪਤਾ ਲੱਗਦਾ ਹੈ ਕਿ ਮਹਾਂਪੁਰਖ ਆਏ ਨੇ ਨਗਰ ਦੇ ਵਿੱਚ। ਆਪਣੀ ਭੈਣ ਨੂੰ, ਭੈਣ ਸੂਬੀ ਕੌਰ ਨੂੰ ਲੈ ਕੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਜਾਂਦੀ ਹੈ ਤੇ ਬੇਨਤੀ ਕਰਦੀ ਹੈ, Baba ਜੀ ਕਿਰਪਾ ਕਰੋ, ਇਹ ਮੇਰੀ ਭੈਣ ਹੈ, ਤਿੰਨ ਧੀਆਂ ਇਹਦੀ ਕੁੱਖ ਤੋਂ ਜਨਮ ਲੈ ਚੁੱਕੀਆਂ ਨੇ, ਪਰ ਪੁੱਤਰ ਦੀ ਦਾਤ ਨਹੀਂ ਮਿਲੀ, ਕਿਰਪਾ ਕਰਕੇ ਇਸ ਪਰਿਵਾਰ ਤੇ ਬਖਸ਼ਿਸ਼ ਕਰੋ, ਪੁੱਤਰ ਦੀ ਦਾਤ ਬਖਸ਼ੋ। ਬਾਬਾ Sahib Singh ਬੇਦੀ ਊਨਾ Sahib ਵਾਲੇ ਲੱਗੇ ਕਹਿਣ, ਪੁੱਤਰ ਤਾਂ ਮਿਲ ਜਾਏਗਾ, ਪਰ ਇੰਨਾ ਕਹਿ ਕੇ ਚੁੱਪ ਕਰ ਗਏ। ਉਸ ਬੀਬੀ ਕਰਤਾਰ ਕੌਰ ਨੇ, ਜੋ ਸੂਬੀ ਕੌਰ ਦੀ ਭੈਣ ਸੀ, ਉਹਨੇ ਪੁੱਛਿਆ, Baba ਜੀ ਕੀ ਗੱਲ, ਚੁੱਪ ਕਿਉਂ ਕਰ ਗਏ? ਬਾਬਾ Sahib Singh ਬੇਦੀ ਊਨਾ Sahib ਵਾਲੇ ਲੱਗੇ ਕਹਿਣ, ਪੁੱਤਰ ਤਾਂ ਹੋ ਜਾਏਗਾ, ਪਰ ਪੁੱਤਰ ਦਾ ਸੁੱਖ ਭੋਗਣਾ ਇਹਨਾਂ ਦੇ ਕਰਮਾਂ ਦੇ ਵਿੱਚ ਨਹੀਂ ਹੋਏਗਾ, ਕਿਉਂਕਿ ਜਿਹੜਾ ਪੁੱਤਰ ਆਏਗਾ ਉਹ ਸੰਸਾਰ ਦੇ ਭਲੇ ਵਾਸਤੇ ਇਹਦੀ ਕੁੱਖ ਨੂੰ ਭਾਗ ਜ਼ਰੂਰ ਲਾਏਗਾ, ਪਰ ਉਹਨੇ ਸੰਸਾਰ ਦਾ ਆ ਕੇ ਉਧਾਰ ਕਰਨਾ ਹੈ। ਸੋ ਇਹ ਬਚਨ ਕੀਤੇ, ਪਰਿਵਾਰ ਨੂੰ ਖੁਸ਼ੀ ਹੋਈ ਕਿ ਚਲੋ ਪੁੱਤਰ ਦੀ ਦਾਤ ਤਾਂ ਮਿਲੇਗੀ। ਇਸੇ ਦੇ ਚਲਦਿਆਂ 1826 ਦੇ ਵਿੱਚ ਜੁਲਾਈ ਦੇ ਮਹੀਨੇ ਕਾਦੀਆਂ ਪਿੰਡ ਦੇ ਵਿੱਚ ਸਰਦਾਰ ਕਿਰਪਾ Singh ਤੇ ਮਾਤਾ ਸੂਬੀ ਕੌਰ ਦੇ ਕੁੱਖ ਤੋਂ ਬਾਬਾ ਕਰਮ Singh ਹੋਤੀ ਮਰਦਾਨ ਵਾਲਿਆਂ ਦਾ ਜਨਮ ਹੁੰਦਾ। ਜਦੋਂ ਬੱਚੇ ਦਾ ਜਨਮ ਹੁੰਦਾ, ਨਗਰ ਵਾਲੇ ਕੀ ਵੇਖਦੇ ਨੇ ਕਿ ਆਮ ਬੱਚਿਆਂ ਦੇ ਨਾਲੋਂ ਇਹ ਜਿਹੜਾ ਬੱਚਾ ਹੈ ਬੜਾ ਅਲੱਗ ਹੈ, ਇਹ ਬਾਲਕ ਬੜਾ ਨਿਰਾਲਾ ਹੈ, ਚਿਹਰੇ ਦੇ ਉੱਤੇ ਲਾਲੀ ਹੈ, ਚਿਹਰਾ ਹਰ ਸਮੇਂ ਹੱਸੂ ਹੱਸੂ ਕਰਦਾ ਹੈ, ਇੱਕ ਵਿਲੱਖਣ ਖਿੱਚ ਹੈ ਜਿਹੜੀ ਸਾਰਿਆਂ ਨੂੰ ਆਪਣੇ ਵੱਲ ਖਿੱਚਦੀ ਹੈ। ਔਰ ਸੰਗਤਾਂ ਨੂੰ ਦੱਸਦੀ ਕਿ ਉਸ ਜ਼ਮਾਨੇ ਦੇ ਵਿੱਚ, ਖਾਸ ਕਰਕੇ ਉਸ ਏਰੀਏ ਦੇ ਵਿੱਚ ਮੁਸਲਮਾਨਾਂ ਦੀ ਬਹੁ ਗਿਣਤੀ ਸੀ ਤੇ ਇਸਲਾਮ ਦੇ ਵਿੱਚ ਅੱਜ ਕੱਲ੍ਹ ਵੀ ਆਪਾਂ ਜਾਣਦੇ ਹਾਂ ਕਿ ਜਾਦੂ ਟੂਣੇ ਦਾ ਚੱਲਣ ਹੈ ਜਿਹੜਾ ਕਈ ਇਲਾਕਿਆਂ ਦੇ ਵਿੱਚ ਬਹੁਤ ਹੈ। ਸੋ ਉਸ ਇਲਾਕੇ ਵਿੱਚ ਵੀ ਸੀ। ਸੋ ਮਾਤਾ ਸੂਬੀ ਕੌਰ ਦੇ ਮਨ ਵਿੱਚ ਇੱਕ ਵਹਿਮ ਹੈ ਕਿ ਬੜੇ ਚਿਰਾਂ ਬਾਅਦ ਮੰਗ ਕੇ ਪੁੱਤਰ ਲਿਆ, ਕਿਤੇ ਕੋਈ ਜਾਦੂ ਟੂਣਾ ਨਾ ਕਰ ਦੇਵੇ, ਕੋਈ ਟੋਟਕਾ ਨਾ ਕਰ ਦੇਵੇ। ਉਹ ਬੜਾ ਬਚਾ ਬਚਾ ਕੇ ਰੱਖਦੀ ਹੈ। ਜਦੋਂ ਕਿਸੇ ਨੂੰ ਪਤਾ ਲੱਗਦਾ ਹੈ ਕਿ ਬਾਬਾ Sahib Singh ਬੇਦੀ ਦੇ ਬਚਨਾਂ ਨਾਲ ਇਹਨਾਂ ਦੇ ਘਰੇ ਬਾਲਕ ਨੇ ਜਨਮ ਲਿਆ, ਉਹ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਪਰ ਮਾਤਾ ਬੱਚੇ ਨੂੰ ਲੁਕੋ ਲੁਕੋ ਕੇ ਰੱਖਦੀ ਹੈ। ਇੱਕ ਦਿਨ ਦੁਪਹਿਰ ਦਾ ਸਮਾਂ ਹੈ, ਬਾਲਕ ਭਾਵ ਬਾਬਾ ਕਰਮ Singh ਝੂਲੇ ਦੇ ਵਿੱਚ ਪਾਏ ਹੋਏ ਨੇ, ਲੇਟੇ ਹੋਏ ਨੇ ਤੇ ਮਾਤਾ ਸੂਬੀ ਕੌਰ ਹੈ ਜਿਹੜੀ, ਉਹ ਆਪਣੇ ਵਿਹੜੇ ਦੇ ਵਿੱਚ ਘਰ ਦੇ ਕੰਮਕਾਰ ਕਰਦੀ ਹੈ। ਇੰਨੇ ਚਿਰ ਨੂੰ ਇੱਕ ਸਾਧੂ ਆਉਂਦਾ ਹੈ, ਦਰਵਾਜ਼ੇ ਤੇ ਆ ਕੇ ਸਤ ਕਰਤਾਰ ਦੀ ਆਵਾਜ਼ ਦਿੰਦਾ ਹੈ। ਮਾਤਾ ਸੂਬੀ ਕੌਰ ਇਸ ਆਵਾਜ਼ ਨੂੰ ਅਣਸੁਣਿਆ ਕਰ ਦਿੰਦੀ ਹੈ। ਉਹ ਦੂਜੀ ਵਾਰੀ ਫੇਰ ਸਤ ਕਰਤਾਰ ਬੋਲਦਾ ਹੈ, ਫਿਰ ਅਣਸੁਣਿਆ ਕੀਤਾ ਜਾਂਦਾ। ਜਦੋਂ ਤੀਜੀ ਆਵਾਜ਼ ਦਿੰਦਾ ਸਤ ਕਰਤਾਰ, ਤੇ ਮਾਤਾ ਸੂਬੀ ਕੌਰ ਜਾ ਕੇ ਦਰਵਾਜ਼ਾ ਖੋਲ੍ਹਦੀ ਹੈ, ਪੁੱਛਦੀ ਹੈ, ਬਾਬਾ ਜੀ ਕੀ ਗੱਲ ਹੈ? ਉਹ ਸਾਧੂ ਮਹਾਤਮਾ ਲੱਗੇ ਕਹਿਣ, ਭੈਣੇ ਇਸ ਘਰ ਦੇ ਵਿੱਚ ਇੱਕ ਰੱਬ ਦਾ ਅਵਤਾਰ ਆਇਆ, ਇੱਕ ਰੱਬ ਦੀ ਮੂਰਤ ਆਈ ਹੈ, ਉਹਦੇ ਦਰਸ਼ਨ ਕਰਨ ਵਾਸਤੇ ਆਇਆ। ਖੈਰ, ਮਾਤਾ ਸੂਬੀ ਕੌਰ ਦਾ ਬਾਲਕ ਦੇ ਦਰਸ਼ਨ ਕਰਵਾਉਣਾ, ਦਰਸ਼ਨ ਕਰਵਾਉਣ ਤੋਂ ਬਾਅਦ ਉਸ ਸਾਧੂ ਨੇ ਜਾਂਦੇ ਜਾਂਦੇ ਬਚਨ ਕਰਨਾ ਕਿ ਮਾਤਾ ਜੀ, ਇਸ ਬੱਚੇ ਨੂੰ ਦਰਸ਼ਨ ਕਰਨ ਵਾਸਤੇ ਜੋ ਵੀ ਆਉਂਦਾ ਉਹਨੂੰ ਰੋਕੋ ਨਾ, ਤੁਹਾਨੂੰ ਨਹੀਂ ਪਤਾ ਕਿ ਇਹ ਕਿੰਨਾ ਭਾਗਾਂ ਵਾਲਾ ਬਾਲਕ ਹੈ, ਪਰਮਾਤਮਾ ਦਾ ਸਰੂਪ ਹੈ, ਪਰਮਾਤਮਾ ਦੀ ਮੂਰਤ ਹੈ, ਬਹੁਤੇ ਲੋਕਾਂ ਦਾ ਉਧਾਰ ਇਹਦੇ ਦਰਸ਼ਨ ਕਰਕੇ ਹੀ ਹੋਣਾ ਹੈ। ਇਸ ਕਰਕੇ ਜਿਹੜਾ ਵੀ ਦਰਸ਼ਨ ਕਰਨ ਆਉਂਦਾ ਉਹਨੂੰ ਦਰਸ਼ਨ ਕਰਨ ਦਿਓ। ਸੋ ਇਸ ਤਰ੍ਹਾਂ ਬਾਬਾ ਕਰਮ ਸਿੰਘ ਜੀ ਬਾਲ ਉਮਰ ਦੇ ਵਿੱਚ ਸੰਗਤਾਂ ਦਰਸ਼ਨ ਕਰਦੀਆਂ ਨੇ। ਫਿਰ ਹੌਲੀ ਹੌਲੀ ਪੜ੍ਹਨ ਵਾਸਤੇ ਭੇਜਿਆ ਗਿਆ, ਪੜ੍ਹਾਈ ਸ਼ੁਰੂ ਹੁੰਦੀ ਹੈ। ਜਦੋਂ 15 ਸਾਲ ਦੀ ਉਮਰ ਹੁੰਦੀ ਹੈ ਬਾਬਾ ਕਰਮ ਸਿੰਘ ਦੀ, ਤੇ ਭਾਈ ਦਇਆ ਸਿੰਘ ਦੀ ਹੀ ਸੰਪਰਦਾ ਦੇ ਚਮਕਦੇ ਸਿਤਾਰੇ ਬਾਬਾ ਰਾਮ ਸਿੰਘ ਜੀ ਵਿਰਕਤ, ਉਹਨਾਂ ਮਹਾਂਪੁਰਖਾਂ ਦੇ ਨਾਲ ਮਿਲਾਪ ਹੁੰਦਾ ਹੈ, ਨਾਮ simran ਦੀ ਗੱਲ ਤੁਰਦੀ ਹੈ। ਤੇ ਬਾਬਾ ਰਾਮ ਸਿੰਘ ਜੀ ਦਾ ਇਹ ਬਚਨ ਕਰਨਾ, ਕਰਮ ਸਿਆਂ ਇਹ ਜਿਹੜਾ ਜਨਮ ਹੈ ਇਹ ਖਾਣ ਪੀਣ ਤੇ ਹੰਢਾਉਣ ਵਾਸਤੇ ਨਹੀਂ ਮਿਲਿਆ, ਇਹ ਤਾਂ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਤੇ ਪਰਮਾਤਮਾ ਦੀ ਬਣਾਈ ਲੁਕਾਈ ਦੇ ਭਲੇ ਵਾਸਤੇ ਮਿਲਿਆ। ਸੋ ਬਾਬਾ ਕਰਮ ਸਿੰਘ ਜੀ ਦਾ simran ਦੇ ਵਿੱਚ ਜੁੜ ਜਾਣਾ, ਇਸੇ ਦੌਰਾਨ ਫੌਜ ਦੀ ਨੌਕਰੀ ਕਰਦੇ ਨੇ। ਇੱਥੇ ਇੱਕ ਗੱਲ ਹੋਰ ਸਪਸ਼ਟ ਕਰ ਦਈਏ, ਬਹੁਤੇ ਪ੍ਰੇਮੀਆਂ ਦੇ ਮਨ ਵਿੱਚ ਇਹ ਵਹਿਮ ਹੁੰਦਾ ਹੈ ਕਿ ਸ਼ਾਇਦ ਬਾਬਾ ਕਰਮ ਸਿੰਘ ਨੇ ਅੰਗਰੇਜ਼ਾਂ ਦੇ ਪਾਸ ਨੌਕਰੀ ਕੀਤੀ ਹੈ। ਅਸਲ ਦੇ ਵਿੱਚ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਜਿੰਨੀਆਂ ਵੀ Sikh ਫੌਜਾਂ ਸਨ ਉਹ ਸਾਰੀਆਂ ਅੰਗਰੇਜ਼ਾਂ ਦੇ ਅੰਡਰ ਆ ਗਈਆਂ। ਇਸੇ ਤਰੀਕੇ ਬਾਬਾ ਕਰਮ ਸਿੰਘ ਜਿਸ ਫੌਜ ਵਿੱਚ ਨੌਕਰੀ ਕਰਦੇ ਸਨ ਉਹ ਫੌਜ ਵੀ ਅੰਗਰੇਜ਼ਾਂ ਦੇ ਅੰਡਰ ਆ ਚੁੱਕੀ ਸੀ। ਉਹਨਾਂ ਦੇ ਨੌਕਰੀ ਕਰਦਿਆਂ ਕਰਦਿਆਂ ਬਾਬਾ ਕਰਮ ਸਿੰਘ ਨੇ ਆਪਣਾ ਨਾਮ simran ਅਭਿਆਸ ਜਾਰੀ ਰੱਖਿਆ। 1856 ਦੇ ਵਿੱਚ ਬਾਬਾ ਮਹਾਰਾਜ ਸਿੰਘ ਦੀ ਸ਼ਹੀਦੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਅੰਗਰੇਜ਼ ਹੈ ਉਹ ਪੂਰੀ ਤਰ੍ਹਾਂ ਪੰਜਾਬ ਤੇ ਕਾਬਜ਼ ਹੋ ਜਾਂਦਾ ਹੈ। ਹੁਣ Sikh ਫੌਜਾਂ ਜਿਹੜੀਆਂ ਨੇ ਗੋਰਿਆਂ ਦੇ ਖਿਲਾਫ ਭੜਕੀਆਂ ਹੋਈਆਂ ਸਨ, ਇਸੇ ਕਰਕੇ 1857 ਦਾ ਇੱਕ ਵਿਦਰੋਹ ਹੁੰਦਾ ਹੈ। ਉਸ ਵਿਦਰੋਹ ਦੇ ਵਿੱਚ ਭਾਵੇਂ ਇਹ ਫੌਜਾਂ ਫੇਲ ਹੋ ਜਾਂਦੀਆਂ ਨੇ, ਗੋਰਿਆਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਨਹੀਂ ਹੁੰਦੀਆਂ, ਪਰ ਇਸ ਲੜਾਈ ਤੋਂ ਭੜਕੇ ਹੋਏ ਗੋਰੇ ਅੰਗਰੇਜ਼ ਨੇ ਆਪਣੀਆਂ ਫੌਜਾਂ ਨੂੰ ਦਿੱਲੀ ਨੂੰ ਲੁੱਟਣ ਦਾ ਹੁਕਮ ਦੇ ਦਿੱਤਾ ਕਿ ਜਿੰਨੇ ਵੀ ਹਿੰਦੁਸਤਾਨੀਆਂ ਦੇ ਘਰ ਨੇ, ਉਹਨਾਂ ਨੂੰ ਲੁੱਟ ਲਿਆ ਜਾਏ। ਮਾਰ ਧਾੜ ਕਰ ਦਿੱਤੀ ਗਈ। ਫੌਜਾਂ ਨੂੰ ਖੁੱਲ੍ਹੀ ਛੂਟ ਦੇ ਦਿੱਤੀ ਗਈ ਕਿ ਜੋ ਕਿਸੇ ਦੇ ਮਨ ਆਉਂਦਾ ਉਹ ਕਰੇ, ਕੋਈ ਰੋਕੇਗਾ ਨਹੀਂ। ਸੋ ਜਿਹੜੀਆਂ ਫੌਜਾਂ ਸਨ, ਉਹਨਾਂ ਨੇ ਦਿੱਲੀ ਦੇ ਵਿੱਚ ਗਦਰ ਮਚਾ ਦਿੱਤਾ। ਲੋਕਾਂ ਦੇ ਘਰਾਂ ਦੇ ਵਿੱਚੋਂ ਸਮਾਨ ਲੁੱਟਣਾ ਸ਼ੁਰੂ ਕਰ ਦਿੱਤਾ। ਪੈਸਾ, ਧੇਲਾ, ਟਕਾ, ਭਾਂਡਾ, ਕੱਪੜਾ, ਜੋ ਕਿਸੇ ਦੇ ਹੱਥ ਆਇਆ ਲੁੱਟ ਕੇ ਲੈ ਤੁਰਿਆ। ਇੱਥੋਂ ਤੱਕ ਕਿ ਨੌਜਵਾਨ ਲੜਕੀਆਂ, ਬਹੂ ਬੇਟੀਆਂ ਨੂੰ ਕਈ ਬੰਨ੍ਹ ਕੇ ਲੈ ਤੁਰੇ। ਪਰ ਬਾਬਾ ਕਰਮ ਸਿੰਘ ਇਸੇ ਫੌਜ ਦੀ ਟੁਕੜੀ ਦੇ ਵਿੱਚ ਦਿੱਲੀ ਦੇ ਵਿੱਚ ਨੇ। ਮਨ ਬੜਾ ਉਦਾਸ ਹੈ, ਮਨ ਬੜਾ ਦੁਖੀ ਹੈ ਕਿ ਜਿਨ੍ਹਾਂ ਦੀ ਡਿਊਟੀ ਇਹਨਾਂ ਲੋਕਾਂ ਨੂੰ ਸਾਂਭਣ ਦੀ ਲੱਗਣੀ ਸੀ, ਉਹਨਾਂ ਦੀ ਡਿਊਟੀ ਉਹਨਾਂ ਲੋਕਾਂ ਨੂੰ ਲੁੱਟਣ ਦੀ ਲਾ ਦਿੱਤੀ ਗਈ। ਮਨ ਬੜਾ ਦੁਖੀ ਹੈ, ਵਿਲਕ ਰਿਹਾ। ਤੁਰੇ ਜਾਂਦੇ ਨੇ, ਤੁਰੇ ਜਾਂਦੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ, ਇੱਕ ਘਰ ਦੇ ਦਰਵਾਜ਼ੇ ਦੇ ਅੰਦਰੋਂ ਕਿਸੇ ਅਬਲਾ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਬਾਬਾ ਕਰਮ ਸਿੰਘ ਅੱਗੇ ਵਧਦੇ ਨੇ, ਕੀ ਵੇਖਿਆ? ਇੱਕ ਫੌਜ ਦਾ ਸਿਪਾਹੀ ਉਸ ਘਰ ਦੇ ਵਿੱਚ ਵੜ ਕੇ ਇੱਕ ਨੌਜਵਾਨ ਬੀਬੀ ਦੀ ਬੇਪੱਤੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਬਾਬਾ ਕਰਮ ਸਿੰਘ ਨੇ ਨਾ ਖੱਬੇ ਵੇਖਿਆ ਨਾ ਸੱਜੇ, ਮਿਆਨ ਦੇ ਵਿੱਚੋਂ ਕਿਰਪਾਨ ਧੂਹ ਲਈ। ਕਿਰਪਾਨ ਕੱਢ ਕੇ ਜਦੋਂ ਉਹ ਤੇ ਵਾਰ ਲੱਗੇ ਕਰਨ, ਉਹ ਫੌਜੀ ਡਰ ਗਿਆ। ਉਹਨੇ ਪੁੱਛਿਆ ਵੀ ਮੈਨੂੰ ਕਿਉਂ ਰੋਕ ਰਿਹਾ, ਤੂੰ ਤਾਂ ਆਪ ਫੌਜੀ ਹੈ। ਬਾਬਾ ਕਰਮ ਸਿੰਘ ਦਾ ਕਹਿਣਾ, ਮੂਰਖਾ, ਫੌਜੀ ਦਾ ਮਤਲਬ ਹੁੰਦਾ ਕਿਸੇ ਦੀ ਰਾਖੀ ਕਰਨਾ, ਕਿਸੇ ਨੂੰ ਲੁੱਟਣਾ ਨਹੀਂ। ਇਸ ਤੋਂ ਪਹਿਲਾਂ ਕਿ ਤੇਰਾ ਸਿਰ ਧੜ ਤੋਂ ਜੁਦਾ ਹੋਵੇ, ਇੱਥੋਂ ਚਲਾ ਜਾ। ਖੈਰ, ਉਹ ਮੁੱਕਦੀ ਗੱਲ, ਫੌਜੀ ਡਰ ਕੇ ਦੌੜ ਗਿਆ। ਉੱਥੇ ਬਾਬਾ ਕਰਮ ਸਿੰਘ ਦਾ ਪਰਿਵਾਰ ਨੂੰ ਕਹਿਣਾ, ਘਬਰਾਓ ਨਹੀਂ, ਤੁਸੀਂ ਅੰਦਰ ਬੈਠੋ, ਮੈਂ ਬਾਹਰ ਪਹਿਰੇ ਤੇ ਖੜਦਾ, ਕੋਈ ਤੁਹਾਡੀ ਵਾਹ ਵੱਲ ਝਾਕ ਨਹੀਂ ਸਕਦਾ। ਇਤਿਹਾਸ ਦੇ ਵਿੱਚ ਕੁਝ ਪ੍ਰਚਾਰਕ 24 ਘੰਟੇ ਕਹਿੰਦੇ ਨੇ, ਕੁਝ 2 ਦਿਨ ਕਹਿੰਦੇ ਨੇ, ਪਰ ਮੁੱਕਦੀ ਗੱਲ ਕਿ 3 ਦਿਨ ਬਾਬਾ ਕਰਮ ਸਿੰਘ ਉਸ ਪਰਿਵਾਰ ਦੇ ਦਰਵਾਜ਼ੇ ਦੇ ਅੱਗੇ ਭੁੱਖੇ ਤਿਹਾਏ, ਬਿਨਾਂ ਪ੍ਰਸ਼ਾਦੇ, ਬਿਨਾਂ ਪਾਣੀ ਤੋਂ ਖੜੇ ਰਹੇ, ਹੱਥ ਵਿੱਚ ਕਿਰਪਾਨ ਫੜੀ। ਜਦੋਂ ਵੀ ਫੌਜ ਆਉਂਦੀ ਹੈ, ਕਿਉਂਕਿ ਇਹ ਮੁਸਲਮਾਨਾਂ ਦਾ ਪਰਿਵਾਰ ਸੀ, ਇਸਲਾਮੀ ਪਰਿਵਾਰ ਸੀ, ਜਦੋਂ ਵੀ ਕੋਈ ਫੌਜ ਦੀ ਟੁਕੜੀ ਆਉਂਦੀ ਹੈ, ਉਹ ਕਹਿੰਦੇ ਨੇ ਇਸ ਘਰ ਨੂੰ ਲੁੱਟਣਾ, ਤੇ ਬਾਬਾ ਕਰਮ ਸਿੰਘ ਇਹ ਗੱਲ ਕਹਿ ਦਿੰਦੇ ਨੇ ਕਿ ਵੱਡੇ Sahib ਨੇ ਮੇਰੀ ਡਿਊਟੀ ਇੱਥੇ ਲਾਈ ਹੈ ਇਸ ਪਰਿਵਾਰ ਨੂੰ ਸਾਂਭਣ ਦੀ, ਇਸ ਕਰਕੇ ਮੈਂ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ। ਉਹ ਫੌਜ ਵਾਪਸ ਮੁੜਦੀ ਹੈ। 3 ਦਿਨਾਂ ਬਾਅਦ ਘਰ ਦੇ ਜਿਹੜੇ ਪੁਰਸ਼ ਮੈਂਬਰ ਸਨ ਬਾਹਰੋਂ ਵਾਪਸ ਆਏ। ਬੀਬੀਆਂ ਨੇ, ਘਰ ਦੀਆਂ ਔਰਤਾਂ ਨੇ ਉਹਨਾਂ ਘਰ ਵਾਲਿਆਂ ਨੂੰ ਦੱਸਿਆ ਕਿ ਇਹ ਜਿਹੜਾ Guru ਕਾ ਸਿੱਖ ਹੈ, 3 ਦਿਨ ਤੋਂ ਭੁੱਖਣ ਭਾਣਾ ਸਾਡੇ ਬੂਹੇ ਅੱਗੇ ਖੜਾ ਹੈ। ਉਹ ਸਾਰਾ ਪਰਿਵਾਰ ਰੋ ਰੋ ਕੇ ਬਾਬਾ ਕਰਮ ਸਿੰਘ ਦੇ ਚਰਨਾਂ ਤੇ ਢਹਿ ਪਿਆ। ਆਖਿਆ, ਬਾਬਾ ਜੀ ਤੁਸੀਂ ਬੜੀ ਕਿਰਪਾ ਕੀਤੀ ਹੈ। ਬਾਬਾ ਕਰਮ ਸਿੰਘ ਨੇ ਆਖਿਆ ਸੀ, ਇਹ ਮੇਰੀ ਕਿਰਪਾ ਨਹੀਂ, ਇਹ ਪਰਮਾਤਮਾ ਨੇ ਜੋ ਸਾਡੀ ਡਿਊਟੀ ਲਾਈ ਹੈ ਅਸੀਂ ਉਹਨੂੰ ਪੂਰੀ ਕਰ ਰਹੇ ਹਾਂ। ਪਰਿਵਾਰ ਵਾਲਿਆਂ ਨੇ ਬੜੀ ਕੋਸ਼ਿਸ਼ ਕੀਤੀ ਸੋਨਾ ਚਾਂਦੀ ਦੇਣ ਦੀ, ਪੈਸੇ ਦੇਣ ਦੀ, ਪਰ ਬਾਬਾ ਕਰਮ ਸਿੰਘ ਨੇ ਆਖਿਆ ਨਹੀਂ, ਜੇ ਮੈਂ ਪੈਸੇ ਲੈਣੇ ਹੁੰਦੇ ਫਿਰ ਦੂਜਿਆਂ ਵਾਂਗੂ ਮੈਂ ਵੀ ਲੁੱਟ ਲੈਂਦਾ, ਪਰ ਮੈਂ ਪੈਸੇ ਖਾਤਰ ਤੁਹਾਡੇ ਦਰ ਅੱਗੇ ਪਹਿਰਾ ਨਹੀਂ ਦਿੱਤਾ। ਮੈਂ ਤੇ Guru ਨਾਨਕ ਦਾ ਉਹ ਉਪਦੇਸ਼ ਹੈ ਜਿਹੜਾ ਉਹਦੇ ਉੱਤੇ ਪਹਿਰਾ ਦਿੱਤਾ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਮਨਾ ਕਰ ਦਿੱਤਾ ਕੁਝ ਵੀ ਲੈਣ ਤੋਂ। ਖੈਰ, ਫਿਰ ਡਿਊਟੀ ਤੇ ਆਏ। ਇੱਕ ਦਿਨ ਫਿਰ ਕੌਤਕ ਐਸਾ ਵਰਤਦਾ ਹੈ ਕਿ ਬਾਬਾ ਕਰਮ ਸਿੰਘ ਸ਼ਾਮ ਦੇ ਸਮੇਂ ਰਹਿਰਾਸ Sahib ਦਾ ਪਾਠ ਕਰਕੇ ਜਦੋਂ ਡਿਊਟੀ ਤੇ ਜਾਂਦੇ ਨੇ, ਰਾਤ ਦੀ ਡਿਊਟੀ ਸੀ ਪਹਿਰੇ ਦੀ, ਤੇ ਡਿਊਟੀ ਤੇ ਖੜੇ ਖੜੇ ਸਮਾਧੀ ਲੱਗ ਜਾਂਦੀ ਹੈ। ਜਦੋਂ ਸਮਾਧੀ ਲੱਗ ਜਾਂਦੀ ਹੈ, ਬਾਬਾ ਕਰਮ ਸਿੰਘ ਸਾਰੀ ਰਾਤ ਸਮਾਧੀ ਦੇ ਵਿੱਚ ਕੱਢ ਦਿੰਦੇ ਨੇ। ਦੂਜਾ ਦਿਨ ਸਵੇਰੇ ਵਾਪਸ ਆਉਂਦੇ ਨੇ, ਫਿਰ ਦਿਨ ਦੀ ਉਹੀ ਰੂਟੀਨ। ਫਿਰ ਜਦੋਂ ਸ਼ਾਮ ਨੂੰ ਡਿਊਟੀ ਤੇ ਵਾਪਸ ਜਾਣਾ ਸੀ ਤੇ ਬਾਬਾ ਕਰਮ ਸਿੰਘ ਨਿਤਨੇਮ ਕਰਨ ਵਾਸਤੇ ਬੈਠਦੇ ਨੇ। ਬੈਠੇ ਬੈਠੇ ਫਿਰ ਸਮਾਧੀ ਲੱਗ ਜਾਂਦੀ ਹੈ। ਮੁੱਕਦੀ ਗੱਲ, ਡਿਊਟੀ ਤੇ ਨਹੀਂ ਜਾ ਸਕੇ। ਜਦੋਂ ਡਿਊਟੀ ਤੇ ਨਹੀਂ ਜਾ ਸਕੇ ਤੇ ਇਹਨਾਂ ਦੇ ਨਾਲ ਇੱਕ ਸੂਬੇਦਾਰ ਸੀ ਮੁਸਲਮਾਨ, ਉਹ ਬੜੀ ਈਰਖਾ ਕਰਦਾ ਸੀ, ਕਿਉਂਕਿ ਬਾਬਾ ਕਰਮ ਸਿੰਘ ਦਾ ਫੌਜ ਦੇ ਵਿੱਚ ਸਤਿਕਾਰ ਬਹੁਤ ਸੀ। ਈਰਖਾ ਵਸ ਉਹ ਜਿਹੜਾ ਮੁਸਲਮਾਨ ਸੂਬੇਦਾਰ ਸੀ, ਉਹਨੇ ਸ਼ਿਕਾਇਤ ਕਰ ਦਿੱਤੀ ਜਾ ਕੇ ਅਫਸਰਾਂ ਦੇ ਪਾਸ ਕਿ ਜਿਹੜਾ ਕਰਮ ਸਿੰਘ ਹੈ ਉਹ ਅੱਜ ਡਿਊਟੀ ਤੇ ਨਹੀਂ ਆਇਆ। ਮੌਕੇ ਦਾ ਅਫਸਰ ਚੈੱਕ ਕਰਨ ਵਾਸਤੇ ਆਉਂਦਾ। ਜਦੋਂ ਆ ਕੇ ਵੇਖਦਾ ਹੈ ਜਿੱਥੇ ਬਾਬਾ ਕਰਮ ਸਿੰਘ ਦੀ ਡਿਊਟੀ ਸੀ, ਜਦੋਂ ਉੱਥੇ ਚੈੱਕ ਕਰਨ ਵਾਸਤੇ ਜਾਂਦਾ ਕਿ ਕੀ ਵੇਖਦਾ, ਅੱਗੇ ਬਾਬਾ ਕਰਮ ਸਿੰਘ ਬਾ ਵਰਦੀ ਤਿਆਰ ਬਰ ਤਿਆਰ ਪਹਿਰੇ ਤੇ ਖੜੇ ਨੇ। ਔਰ ਉਹ ਅੰਗਰੇਜ਼ ਅਫਸਰ ਦੇਖਦਾ ਹੈ ਕਿ ਅੱਗੇ ਨਾਲੋਂ ਅੱਜ ਬਾਬਾ ਕਰਮ ਸਿੰਘ ਦੇ ਚਿਹਰੇ ਦੇ ਉੱਤੇ ਜਲਾਲ ਹੈ, ਲਾਲੀ ਹੈ, ਚਿਹਰਾ ਅੰਗਾਰਾਂ ਦੀ ਤਰ੍ਹਾਂ ਭਖ ਰਿਹਾ। ਉਹ ਘਬਰਾ ਕੇ ਪਿੱਛੇ ਨੂੰ ਹਟ ਜਾਂਦਾ ਹੈ। ਉਸ ਮੁਸਲਮਾਨ ਅਫਸਰ ਨੂੰ ਕਹਿੰਦਾ ਹੈ, ਤੂੰ ਮੈਨੂੰ ਝੂਠ ਬੋਲਿਆ, ਬਾਬਾ ਕਰਮ ਸਿੰਘ ਤਾਂ ਡਿਊਟੀ ਤੇ ਖੜੇ ਨੇ। ਉਹ ਮੁਸਲਮਾਨ ਸੀ ਜਿਹੜਾ ਫੌਜੀ, ਉਹ ਕਹਿੰਦਾ ਨਹੀਂ, ਮੈਂ ਅੱਖੀਂ ਵੇਖਿਆ, ਚਲੋ ਮੇਰੇ ਨਾਲ। ਜਦੋਂ ਉਸ ਅੰਗਰੇਜ਼ ਅਫਸਰ ਨੂੰ ਨਾਲ ਲੈ ਕੇ ਉੱਥੇ ਜਾਂਦਾ ਜਿੱਥੇ ਬਾਬਾ ਕਰਮ ਸਿੰਘ ਸਮਾਧੀ ਵਿੱਚ ਅਵਸਥਾ ਵਿੱਚ ਬੈਠੇ ਨੇ, ਤੇ ਅੰਗਰੇਜ਼ ਬੜਾ ਹੈਰਾਨ ਹੁੰਦਾ ਕਿ ਬਾਬਾ ਕਰਮ ਸਿੰਘ ਤਾਂ ਸਮਾਧੀ 'ਚ ਬੈਠੇ ਨੇ। ਉਹਨੂੰ ਕੁਝ ਸਮਝ ਨਹੀਂ ਆਉਂਦੀ। ਉਹ ਫੇਰ ਦੌੜਦਾ ਉਸ ਥਾਂ ਦੇ ਉੱਤੇ ਜਿੱਥੇ ਡਿਊਟੀ ਸੀ। ਜਦੋਂ ਅੱਗੇ ਜਾਂਦਾ, ਅੱਗੇ ਬਾਬਾ ਕਰਮ ਸਿੰਘ ਫਿਰ ਉਸੇ ਤਰ੍ਹਾਂ ਡਿਊਟੀ ਤੇ ਖੜੇ ਨੇ। ਫਿਰ ਵਾਪਸ ਆਉਂਦਾ, ਬਾਬਾ ਕਰਮ ਸਿੰਘ ਜਿੱਥੇ ਸਮਾਧੀ 'ਚ ਬੈਠੇ ਸਨ ਉੱਥੇ ਬੈਠੇ ਨੇ। ਉਹਨੂੰ ਕੁਝ ਸਮਝ ਨਾ ਲੱਗੀ, ਦਿਮਾਗ ਚਕਰਾ ਗਿਆ। ਉਹਨੇ ਸੋਚਿਆ ਵੀ ਇਹ ਕਿਵੇਂ ਹੋ ਸਕਦਾ ਹੈ, ਦੋ ਜਗ੍ਹਾ ਤੇ ਇੱਕੋ ਹੀ ਬੰਦਾ ਕਿਵੇਂ ਡਿਊਟੀ ਦੇ ਸਕਦਾ। ਖੈਰ, ਉਹਨੇ ਸੋਚਿਆ ਸਵੇਰੇ ਗੱਲ ਕਰਾਂਗੇ। ਅਗਲੇ ਦਿਨ ਜਦੋਂ ਬਾਬਾ ਕਰਮ ਸਿੰਘ ਹਾਜ਼ਰੀ ਲਵਾਉਣ ਵਾਸਤੇ ਜਾਂਦੇ ਨੇ ਤੇ ਜਿਹੜਾ ਅੰਗਰੇਜ਼ ਅਫਸਰ ਹੈ ਉਹ ਬੇਨਤੀ ਕਰਦਾ, ਬਾਬਾ ਜੀ ਮੈਨੂੰ ਇਹ ਦੱਸੋ ਕਿ ਰਾਤੀ ਤੁਸੀਂ ਕਿੱਥੇ ਸੀ? ਹੁਣ ਬਾਬਾ ਕਰਮ ਸਿੰਘ ਸੋਚਦੇ ਨੇ ਕਿ ਰਾਤੀ ਮੇਰੇ ਕੋਲੋਂ ਡਿਊਟੀ ਤੇ ਨਹੀਂ ਜਾਇਆ ਗਿਆ, ਇਸ ਕਰਕੇ ਮੈਨੂੰ ਪੁੱਛਿਆ ਜਾ ਰਿਹਾ। ਬਾਬਾ ਕਰਮ ਸਿੰਘ ਨੇ ਆਖਿਆ ਕਿ ਮੈਨੂੰ ਇਸ ਗੱਲ ਦੀ ਮਾਫੀ ਚਾਹੀਦੀ ਹੈ, ਮੈਂ ਡਿਊਟੀ ਤੇ ਨਹੀਂ ਪਹੁੰਚ ਸਕਿਆ। ਉਸ ਅੰਗਰੇਜ਼ ਅਫਸਰ ਨੇ ਆਖਿਆ, ਕਮਾਲ ਕਰਦੇ ਹੋ ਬਾਬਾ ਕਰਮ ਸਿੰਘ ਜੀ, ਤੁਸੀਂ ਤਾਂ ਰਾਤੀ ਡਿਊਟੀ ਤੇ ਖੜੇ ਸੀ, ਇਹੋ ਹੀ ਤਾਂ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਕੁਆਟਰ ਦੇ ਵਿੱਚ ਵੀ ਬੈਠੇ ਹੋ, ਉਸੇ ਸਮੇਂ ਡਿਊਟੀ ਤੇ ਵੀ ਹਾਜ਼ਰ ਹੋ, ਇਹ ਕਿਵੇਂ ਹੋ ਸਕਦਾ? ਉੱਥੇ ਫਿਰ ਬਾਬਾ ਕਰਮ ਸਿੰਘ ਸਾਰੀ ਗੱਲ ਸਮਝ ਗਏ ਔਰ ਅੰਗਰੇਜ਼ ਅਫਸਰ ਨੂੰ ਇਹ ਗੱਲ ਕਹਿ ਦਿੱਤੀ ਕਿ ਇਹਦਾ ਮਤਲਬ ਮੇਰੀ ਥਾਂ ਪਰਮੇਸ਼ਰ ਨੇ ਡਿਊਟੀ ਦਿੱਤੀ ਹੈ। ਬਾਬਾ ਕਰਮ ਸਿੰਘ ਨੇ ਆਖਿਆ, ਹੁਣ ਮੈਂ ਇਹ ਫੌਜ ਦੀ ਨੌਕਰੀ ਨਹੀਂ ਕਰਨੀ, ਕਿਉਂਕਿ ਮੈਂ ਉਹਦੀ ਚਾਕਰੀ ਕਰੂੰਗਾ ਜਿਹਨੇ ਮੇਰੀ ਥਾਂ ਤੇ ਨੌਕਰੀ ਕੀਤੀ ਹੈ। ਇਹ ਕਹਿੰਦੇ ਹੋਏ ਬਾਬਾ ਕਰਮ ਸਿੰਘ ਦਾ ਨੌਕਰੀ ਤੋਂ ਅਸਤੀਫਾ ਦੇਣ ਵਾਸਤੇ ਕਹਿਣਾ, ਪਰ ਅੰਗਰੇਜ਼ ਅਫਸਰ ਨਹੀਂ ਮੰਨਦਾ। ਉਹ ਲੱਗਾ ਕਹਿਣ, Baba ਜੀ, ਪਹਿਲੀ ਗੱਲ ਤੇ ਤੁਸੀਂ ਅਸਤੀਫਾ ਨਾ ਦਿਓ, ਜੇ ਅਸਤੀਫਾ ਦੇਣਾ ਹੀ ਹੈ ਤੁਸੀਂ ਘੱਟੋ ਘੱਟ ਨੌਕਰੀ ਪੱਕੇ ਤੌਰ ਤੇ ਨਾ ਛੱਡੋ, ਜਦੋਂ ਤੁਹਾਡਾ ਦਿਲ ਕਰੇ ਤੁਸੀਂ ਆ ਜਾਣਾ, ਤੁਹਾਡੇ ਤੇ ਕੋਈ ਬੰਦਿਸ਼ ਨਹੀਂ, ਪ੍ਰੈਸ਼ਰ ਨਹੀਂ ਹੈ। ਪਰ ਬਾਬਾ ਕਰਮ ਸਿੰਘ ਨਹੀਂ ਮੰਨਦੇ, ਉਧਰੋਂ ਅੰਗਰੇਜ਼ ਅਫਸਰ ਨਹੀਂ ਮੰਨਦਾ। ਉਦੋਂ ਫਿਰ ਬਾਬਾ ਕਰਮ ਸਿੰਘ ਨੇ ਇੱਕ ਬਚਨ ਕੀਤਾ ਕਿ ਬਈ ਜੇ ਮੇਰਾ ਨਾਮ ਹੀ ਤੁਹਾਡੇ ਰਜਿਸਟਰਾਂ ਦੇ ਵਿੱਚ ਨਾ ਹੋਵੇ ਫਿਰ ਤੁਸੀਂ ਮੈਨੂੰ ਕਿੱਦਾਂ ਰੱਖ ਸਕਦੇ ਹੋ? ਅਫਸਰ ਲੱਗਾ ਕਹਿਣੇ, ਕਿਵੇਂ ਹੋ ਸਕਦਾ ਹੈ? ਉੱਥੇ ਫਿਰ ਬਾਬਾ ਕਰਮ ਸਿੰਘ ਨੇ ਆਖਿਆ ਵੀ ਆਪਣਾ ਰਜਿਸਟਰ ਚੈੱਕ ਕਰੋ, ਜੇ ਮੇਰਾ ਨਾਮ ਦਰਜ ਹੈ ਤੇ ਮੈਂ ਨੌਕਰੀ ਕਰਾਂਗਾ, ਤੇ ਜੇ ਨਾਮ ਨਾ ਮਿਲਿਆ ਤੇ ਫਿਰ ਮੈਨੂੰ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਅੰਗਰੇਜ਼ ਅਫਸਰ ਦਫ਼ਤਰ ਦੇ ਅੰਦਰ ਜਾਂਦਾ ਹੈ, ਰਜਿਸਟਰ ਖੋਲ੍ਹਦਾ ਹੈ, ਕੀ ਵੇਖਦਾ ਕਿ ਬਾਬਾ ਕਰਮ ਸਿੰਘ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਹੈ। ਇਹ ਕੌਤਕ ਵੇਖ ਕੇ ਅੰਗਰੇਜ਼ ਅਫਸਰ ਦੇ ਹੱਥ ਜੁੜ ਕੇ ਕਹਿਣ ਲੱਗਾ, Baba ਜੀ, ਤੁਹਾਡੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਹੈ, ਜੋ ਤੁਹਾਡੇ ਦਿਲ ਆਉਂਦਾ ਹੁਣ ਕਰੋ, ਅਸੀਂ ਤੁਹਾਨੂੰ ਰੱਖ ਨਹੀਂ ਸਕਦੇ। ਇੱਥੋਂ ਫਿਰ ਬਾਬਾ ਕਰਮ ਸਿੰਘ ਲਾਗੇ ਇੱਕ ਨਦੀ ਪੈਂਦੀ ਹੈ, ਉਸ ਨਦੀ ਦੇ ਕੰਢੇ ਦੇ ਉੱਤੇ ਇੱਕ ਨਾਲ ਸਾਥੀ ਸੀ ਭਾਈ ਲਾਲ Singh, ਇਹ ਵੀ ਫੌਜ ਦੀ ਨੌਕਰੀ ਛੱਡ ਕੇ ਆਇਆ ਸੀ। ਦੋਵੇਂ ਜਣੇ ਉਸ ਨਦੀ ਦੇ ਕੰਢੇ ਦੇ ਉੱਤੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਹੁਣ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਬਾਬਾ ਕਰਮ ਸਿੰਘ ਇੱਥੇ ਤਪ ਕਰਦੇ ਨੇ ਤੇ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਇੱਥੇ ਨੇੜੇ ਹੀ ਇੱਕ ਕਿਸੇ ਫਕੀਰ ਦੀ ਖਾਨਗਾਹ ਸੀ। ਉਸ ਖਾਨਗਾਹ ਦੇ ਉੱਤੇ ਕੁਝ ਮੁਸਲਮਾਨ ਸਨ ਜਿਹੜੇ ਉਹ seva ਕਰਿਆ ਕਰਦੇ। ਉਹਨਾਂ ਦੇ ਮਨ ਦੇ ਵਿੱਚ ਸੁੱਤੇ ਸਿੱਧ ਈਰਖਾ ਪੈਦਾ ਹੋ ਗਈ ਕਿ ਸਾਡੀ ਖਾਨਗਾਹ ਦੇ ਉੱਤੇ ਜਿੰਨੀ ਵੀ ਸੰਗਤ ਆਉਂਦੀ ਹੈ, ਚੜ੍ਹਾਵਾ ਚੜਾਉਂਦੀ ਹੈ, ਮੱਥਾ ਟੇਕਦੀ ਹੈ, ਹੋਰ ਕਈ ਤਰ੍ਹਾਂ ਦੀਆਂ ਵਸਤੂਆਂ ਆਉਂਦੀਆਂ ਨੇ, ਪਰ ਜੇ ਇਹ ਫਕੀਰ ਲਾਗੇ ਇਸੇ ਤਰ੍ਹਾਂ ਬੈਠਾ ਰਿਹਾ ਜਿਵੇਂ ਇਹਦੀ ਮਾਨਤਾ ਵੱਧਦੀ ਜਾ ਰਹੀ ਹੈ, ਤੇ ਇਹ ਨਾ ਹੋਵੇ ਕਿ ਸਾਡੀ ਖਾਨਗਾਹ ਦੇ ਉੱਤੇ ਲੋਕੀ ਆਉਣਾ ਬੰਦ ਕਰ ਦੇਣ। ਈਰਖਾ ਵਾਸਤੇ ਇਹਨਾਂ ਨੇ ਸਲਾਹ ਕੀਤੀ ਕਿ ਆਪਾਂ ਬਾਬਾ ਕਰਮ ਸਿੰਘ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾ ਦਈਏ। ਇਹ ਸਲਾਹ ਕਰਕੇ ਇੱਕ ਦਿਨ ਰਾਤ ਦੇ ਸਮੇਂ ਇਹ ਸਾਰਾ ਹੀ ਗਰੁੱਪ ਹੈ ਜਿਹੜਾ ਹੱਥਾਂ ਦੇ ਵਿੱਚ ਕੁਝ ਹਥਿਆਰ ਲੈ ਕੇ ਬਾਬਾ ਕਰਮ ਸਿੰਘ ਨੂੰ ਮਾਰਨ ਵਾਸਤੇ ਜਾਂਦੇ ਨੇ। ਨਦੀ ਦੇ ਕੰਢੇ ਇੱਕ ਪੱਥਰ ਦੀ ਸਿੱਲ ਹੈ, ਉਸ ਸਿੱਲ ਦੇ ਉੱਤੇ ਬਾਬਾ ਕਰਮ ਸਿੰਘ ਬੈਠੇ ਹੋਏ ਨੇ। ਜਦੋਂ ਇਹ ਨੇੜੇ ਗਏ, ਅੱਗੇ ਕੀ ਵੇਖਦੇ ਨੇ, ਇੱਕ ਬੜਾ ਖੂੰਖਾਰ ਸ਼ੇਰ ਬੈਠਾ ਹੋਇਆ ਹੈ ਔਰ ਸ਼ੇਰ ਦੀਆਂ ਅੱਖਾਂ ਦੇ ਵਿੱਚੋਂ ਮਾਨੋ ਅੱਗ ਵਰ੍ਹਦੀ ਹੋਵੇ। ਇਹ ਵੇਖ ਕੇ ਡਰ ਗਏ, ਥੋੜਾ ਪਿੱਛੇ ਨੂੰ ਹਟੇ, ਫਿਰ ਸੋਚਿਆ ਇੰਤਜ਼ਾਰ ਕਰਦੇ ਹਾਂ ਸ਼ੇਰ ਚਲਾ ਜਾਏਗਾ, ਪਰ ਸ਼ੇਰ ਉੱਥੋਂ ਜਾਣ ਦਾ ਨਾਮ ਨਹੀਂ ਲੈਂਦਾ। ਫਿਰ ਥੋੜੇ ਸਮੇਂ ਬਾਅਦ ਅੱਗੇ ਵਧਦੇ ਨੇ, ਫਿਰ ਅੱਗੇ ਸ਼ੇਰ ਨਜ਼ਰ ਆਉਂਦਾ, ਫਿਰ ਪਿੱਛੇ ਮੁੜਦੇ ਨੇ। ਉਧਰੋਂ ਦਿਨ ਚੜ੍ਹਨ ਵਾਸਤੇ ਜਾ ਰਿਹਾ, ਇਹਨਾਂ ਨੇ ਸੋਚਿਆ ਕਿਤੇ ਸਾਡੀ ਪੋਲ ਨਾ ਖੁੱਲ ਜਾਏ, ਕਿਸੇ ਨੂੰ ਪਤਾ ਨਾ ਲੱਗ ਜਾਏ, ਇਸ ਕਰਕੇ ਜਿਹੜੇ ਕੰਮ ਆਏ ਆ ਉਹਨੂੰ ਜਲਦੀ ਕਰੀਏ। ਬੜਾ ਹੌਸਲਾ ਜਿਹਾ ਕਰਕੇ ਅੱਗੇ ਵਧੇ। ਜਦੋਂ ਬਾਬਾ ਕਰਮ ਸਿੰਘ ਦੇ ਨੇੜੇ ਜਾ ਕੇ ਇਹਨਾਂ ਨੇ ਹਥਿਆਰਾਂ ਦਾ ਵਾਰ ਕਰਨਾ ਚਾਹਿਆ, ਉਹ ਜਿਹੜਾ ਸ਼ੇਰ ਸੀ ਬੈਠਾ ਉਸ ਇਹਨਾਂ ਦੇ ਮਗਰ ਪੈ ਜਾਂਦਾ, ਪਿੱਛੇ ਪੈ ਜਾਂਦਾ, ਇਹਨਾਂ ਨੂੰ ਜਾਨ ਬਚਾਉਣੀ ਔਖੀ ਹੋ ਜਾਂਦੀ ਹੈ। ਉਦੋਂ ਫਿਰ ਇਹ ਧਾਹਾਂ ਮਾਰਦੇ ਚੀਕਾਂ ਮਾਰਦੇ ਬਾਬਾ ਕਰਮ ਸਿੰਘ ਦੇ ਚਰਨਾਂ ਵਿੱਚ ਜਾ ਬਹਿੰਦੇ ਨੇ। ਕਹਿਣ ਲੱਗੇ, ਬਾਬਾ ਜੀ ਸਾਨੂੰ ਬਚਾਓ, ਸਾਨੂੰ ਬਚਾਓ, ਸਾਡੀ ਜਾਨ ਬਖਸ਼ੀ ਕਰੋ। ਬਾਬਾ ਕਰਮ ਸਿੰਘ ਨੇ ਨੇਤਰ ਖੋਲ੍ਹੇ, ਪੁੱਛਿਆ ਵੀ ਕੀ ਗੱਲ ਹੈ? ਇਹਨਾਂ ਨੇ ਆਖਿਆ ਵੀ ਅਸੀਂ ਆਏ ਸਾਂ ਤੁਹਾਨੂੰ ਮਾਰਨ ਵਾਸਤੇ, ਅਸੀਂ ਸੱਚ ਬੋਲਦੇ ਹਾਂ, ਪਰ ਆਹ ਸ਼ੇਰ ਬੈਠਾ ਹੈ, ਸਾਡੀ ਪੇਸ਼ ਨਹੀਂ ਜਾਣ ਦਿੰਦਾ, ਸਾਨੂੰ ਮਾਰਨ ਵਾਸਤੇ ਪੈਂਦਾ, ਇਸ ਕਰਕੇ ਸਾਨੂੰ ਪਿੱਛੇ ਜਾਣਾ ਵੀ ਔਖਾ ਹੋ ਗਿਆ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਉੱਥੇ ਫਿਰ ਬਾਬਾ ਕਰਮ ਸਿੰਘ ਨੇ ਆਖਿਆ ਸੀ ਕਿ ਪ੍ਰੇਮਿਓ, ਰੱਬ ਦੇ ਫਕੀਰ ਕਿਸੇ ਦੇ ਦੁਸ਼ਮਣ ਨਹੀਂ ਹੁੰਦੇ। ਜਿਹੜਾ ਖਿਆਲ ਤੁਹਾਡੇ ਮਨ ਦੇ ਵਿੱਚ ਹੈ ਐਸਾ ਕੁਝ ਵੀ ਨਹੀਂ ਹੈ। ਕਦੇ ਕਿਸੇ ਨਾਲ ਈਰਖਾ ਕਰਕੇ ਕਿਸੇ ਸਥਾਨ ਦੀ ਚੜ੍ਹਦੀ ਕਲਾ ਨਹੀਂ ਹੋਇਆ ਕਰਦੀ। ਤੁਸੀਂ ਆਪਣੀ ਸੇਵਾ ਕਰੋ, ਤੁਹਾਡੀ ਚੜ੍ਹਦੀ ਕਲਾ ਉਸੇ ਤਰ੍ਹਾਂ ਰਹੇਗੀ ਤੇ ਸਾਨੂੰ ਆਪਣਾ ਕੰਮ ਕਰਨ ਦਿਓ, ਜਿਵੇਂ ਅਸੀਂ ਪ੍ਰਮਾਤਮਾ ਦੇ ਰਾਹ ਦੇ ਉੱਤੇ ਤੁਰੇ ਹੋਏ ਆ। ਸੋ ਮੁੱਕਦੀ ਗੱਲ, ਭਾਈ ਲਾਲ ਸਿੰਘ ਦੇ ਨਾਲ ਰਹਿ ਕੇ ਉਸ ਨਦੀ ਦੇ ਕੰਢੇ ਦੇ ਉੱਤੇ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਲੰਮਾ ਸਮਾਂ ਤਪ ਕਰਦੇ ਰਹੇ ਔਰ ਆਪਣੇ ਨਾਲ ਦੇ ਸਾਥੀ ਭਾਈ ਲਾਲ ਸਿੰਘ ਨੂੰ ਇਹ ਗੱਲ ਕਹਿੰਦੇ ਨੇ ਕਿ ਲਾਲ ਸਿਆਂ, ਜਿਹੜੀ ਮਰਿਆਦਾ ਬਾਬਾ ਵੀਰ ਸਿੰਘ ਨੇ ਚਲਾਈ ਹੈ ਲੰਗਰਾਂ ਦੀ, ਉਹ ਮਰਿਆਦਾ ਆਪਾਂ ਜਾਰੀ ਰੱਖਣੀ ਹੈ। ਇਹ ਕਹਿੰਦੇ ਹੋਏ ਉੱਥੇ ਲੰਗਰ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਇਤਿਹਾਸ ਦੱਸਦਾ ਹੈ ਕਿ ਬਾਬਾ ਕਰਮ ਸਿੰਘ ਦੇ ਲੰਗਰਾਂ ਦੇ ਵਿੱਚ, ਜਿੱਥੇ ਆਮ ਲੰਗਰਾਂ ਦੇ ਵਿੱਚ ਸਾਦਾ ਦਾਲ ਪ੍ਰਸ਼ਾਦਾ ਬਣਿਆ ਕਰਦਾ ਜਾਂ ਕੋਈ ਇੱਕ ਅੱਧਾ ਹੋਰ ਪਦਾਰਥ ਪੱਕਦਾ, ਉੱਥੇ ਇਤਿਹਾਸ ਗਵਾਹ ਕਿ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦੇ ਲੰਗਰਾਂ ਦੇ ਵਿੱਚ ਜਦੋਂ ਲੰਗਰ ਤਿਆਰ ਹੁੰਦੇ, ਉਸ ਲੰਗਰਾਂ ਦੇ ਵਿੱਚ ਕਾਜੂ, ਬਦਾਮ, ਕਿਸ਼ਮਿਸ਼ ਇਤਿਆਦਿਕ ਪਦਾਰਥ ਜਿਹੜੇ ਉਹ ਵਰਤੇ ਜਾਂਦੇ ਔਰ ਮਿੱਠੇ ਦੀ ਥਾਂ ਦੇ ਉੱਤੇ ਗੁੜ ਜਾਂ ਖੰਡ ਨੂੰ ਨਾ ਵਰਤਦੇ ਹੋਏ ਮਿੱਠੇ ਦੀ ਥਾਂ ਦੇ ਉੱਤੇ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦੇ ਲੰਗਰਾਂ ਦੇ ਵਿੱਚ ਮਿਸ਼ਰੀ ਦੀ ਵਰਤੋਂ ਕੀਤੀ ਜਾਂਦੀ। ਇਹਨਾਂ ਤਹਿ ਦਿਲੋਂ ਤਨੋਂ ਮਨੋਂ ਧਨੋਂ ਬਾਬਾ ਕਰਮ ਸਿੰਘ ਨੇ ਆਪਣਾ ਜਿਹੜਾ ਆਪਾ ਸੀ ਉਹ Guru ਘਰ ਨੂੰ ਅਰਪਣ ਕੀਤਾ ਹੋਇਆ ਸੀਗਾ। ਬੜਾ ਲੰਮਾ ਸਮਾਂ ਬਾਬਾ ਕਰਮ ਸਿੰਘ ਜੀ ਨੇ ਇਸ ਥਾਂ ਦੇ ਉੱਤੇ ਤਪ ਕੀਤਾ ਹੈ। ਔਰ ਇੱਥੇ ਇੱਕ ਘਟਨਾ ਦਾ ਜ਼ਿਕਰ ਹੋਰ ਜ਼ਰੂਰ ਕਰਨਾ ਬਣਦਾ ਹੈ ਕਿ ਨੇੜੇ ਨਗਰ ਦੇ ਵਿੱਚ ਇੱਕ ਕਿਸੇ ਦਾ ਨੌਜਵਾਨ ਗੱਭਰੂ ਸੀ, ਉਹਨੂੰ ਨਮੂਨੀਆ ਹੋ ਗਿਆ। ਡਾਕਟਰਾਂ ਦੇ ਪਾਸ ਲੈ ਕੇ ਜਾਂਦੇ ਨੇ, ਡਾਕਟਰਾਂ ਨੇ ਜਵਾਬ ਦੇ ਦਿੱਤਾ, ਹਾਲਤ ਜ਼ਿਆਦਾ ਵਿਗੜ ਜਾਂਦੀ ਹੈ। ਨਮੂਨੀਏ ਦੇ ਵਿੱਚ ਜਿਹੜਾ ਨਮੂਨੀਏ ਦਾ ਮਰੀਜ਼ ਹੁੰਦਾ ਉਹਨੂੰ ਪਾਣੀ ਬਹੁਤ ਘੱਟ ਦਿੱਤਾ ਜਾਂਦਾ ਹੈ ਤੇ ਉਹਦੀ ਹਾਲਤ ਜ਼ਿਆਦਾ ਜਦੋਂ ਖਰਾਬ ਹੋ ਜਾਂਦੀ ਹੈ, ਕਿਸੇ ਨੇ ਕਿਹਾ ਕਿ ਇਹ ਆਖਰੀ ਸਵਾਸਾਂ ਤੇ ਹੈ, ਔਰ ਸਾਹਮਣੇ ਬਾਬਾ ਕਰਮ ਸਿੰਘ ਦਾ ਸਥਾਨ ਹੈ, ਇੱਕ ਵਾਰੀ ਉਹਨਾਂ ਦੇ ਪਾਸ ਇਹਨਾਂ ਨੂੰ ਲੈ ਜਾਓ ਇਹਨੂੰ। ਸੋ ਪਰਿਵਾਰ ਹੈ ਜਿਹੜਾ ਉਸ ਨੌਜਵਾਨ ਨੂੰ ਬਾਬਾ ਕਰਮ ਸਿੰਘ ਦੇ ਚਰਨਾਂ ਦੇ ਵਿੱਚ ਲੈ ਕੇ ਆਉਂਦਾ। ਜਦੋਂ ਬਾਬਾ ਕਰਮ ਸਿੰਘ ਦੇ ਚਰਨਾਂ ਦੇ ਵਿੱਚ ਲੈ ਕੇ ਆਉਂਦੇ ਨੇ, ਆ ਕੇ ਉਹਦਾ ਸਰੀਰ ਸੀ ਜਿਹੜਾ ਗੱਡੇ ਦੇ ਵਿੱਚ ਪਾਇਆ ਹੋਇਆ, ਬਾਬਾ ਕਰਮ ਸਿੰਘ ਦੇ ਆ ਕੇ ਬੇਨਤੀ ਕੀਤੀ, ਬਾਬਾ ਜੀ ਇਹ ਸਾਡੇ ਬੱਚੇ ਦੇ ਉੱਤੇ ਕਿਰਪਾ ਕਰੋ, ਕਈ ਦਿਨਾਂ ਦਾ ਬਿਮਾਰ ਪਿਆ, ਖਾਣਾ ਪੀਣਾ ਬੰਦ ਹੋ ਚੁੱਕਾ ਹੈ, ਇਹਨੂੰ ਸਰੀਰ ਦੀ ਸੋਝੀ ਨਹੀਂ ਹੈ, ਇਹਦੀ ਹਾਲਤ ਬਹੁਤ ਖਰਾਬ ਹੈ। ਬਾਬਾ ਕਰਮ ਸਿੰਘ ਲੱਗੇ ਕਹਿਣ ਬਈ ਫਿਰ ਜੇ ਹਾਲਤ ਖਰਾਬ ਹੈ, ਜੇ ਬਿਮਾਰ ਹੈ, ਮੇਰੇ ਕੋਲ ਕਿਉਂ ਲੈ ਕੇ ਆਏ ਹੋ? ਇਹਨੂੰ ਕਿਸੇ ਡਾਕਟਰ ਨੂੰ ਦਿਖਾਓ, ਡਾਕਟਰ ਦਾ ਕੰਮ ਹੈ ਦਵਾਈ ਦੇਣਾ। ਉਹ ਪਰਿਵਾਰ ਸੀ ਜਿਹੜਾ ਬੇਨਤੀਆਂ ਕਰਦਾ, ਬਾਬਾ ਜੀ ਕੋਈ ਡਾਕਟਰ ਨਹੀਂ ਛੱਡਿਆ, ਬੜੇ ਇਲਾਜ ਕਰਵਾਏ ਨੇ, ਸਾਰਿਆਂ ਨੇ ਜਵਾਬ ਦੇ ਦਿੱਤਾ, ਇਸ ਕਰਕੇ ਇੱਕ ਆਸ ਦੀ ਕਿਰਨ ਲੈ ਕੇ ਤੁਹਾਡੇ ਚਰਨਾਂ ਵਿੱਚ ਆਏ ਆ। ਬਾਬਾ ਕਰਮ ਸਿੰਘ ਲੱਗੇ ਕਹਿਣ ਵੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਮੈਂ ਕੋਈ ਡਾਕਟਰ ਤੇ ਨਹੀਂ ਹਾਂ। ਉੱਥੇ ਫਿਰ ਉਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਮਾਤਾ ਸੀ ਬੜੀ ਸਿਆਣੀ, ਉਹਨੇ ਆਖਿਆ ਬਾਬਾ ਜੀ ਤੁਸੀਂ ਡਾਕਟਰ ਨਹੀਂ ਹੋ, ਪਰ ਤੁਸੀਂ Guru ਨਾਨਕ ਦੇ ਘਰ ਦੇ ਪਹਿਰੇਦਾਰ ਹੋ। ਜਿਹੜਾ Guru ਨਾਨਕ ਦੇ ਘਰ ਦਾ ਪਹਿਰੇਦਾਰ ਹੁੰਦਾ ਹੈ ਉਹ Guru ਨਾਨਕ ਦੇ ਘਰ ਦਾ ਮਾਲਕ ਹੀ ਹੁੰਦਾ ਹੈ। ਤੁਸੀਂ Guru ਨਾਨਕ ਦੇ ਘਰ ਦੇ ਮਾਲਕ ਹੋ, ਸਾਨੂੰ ਨਹੀਂ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਖਾਲੀ ਜਾਵਾਂਗੇ। ਜਦੋਂ ਇਹ ਗੱਲ ਕਹੀ ਫਿਰ ਬਾਬਾ ਕਰਮ ਸਿੰਘ ਨੇ ਆਖਿਆ ਚੰਗਾ, ਜੇ Guru ਨਾਨਕ ਦਾ ਵਾਸਤਾ ਦਿੱਤਾ ਤੇ ਇਹਨੂੰ ਲੈ ਕੇ ਆਓ। ਨੌਜਵਾਨ ਨੂੰ ਗੱਡੇ ਤੋਂ ਲਾਹਿਆ, ਉਤਾਰ ਕੇ ਥੱਲੇ ਰੱਖਿਆ। ਉੱਥੇ ਬਾਬਾ ਕਰਮ ਸਿੰਘ ਨੇ, ਇਤਿਹਾਸ ਦੱਸਦਾ ਕਿ ਥੋੜ੍ਹਾ ਜਿਹਾ ਜਲ ਲਿਆ, ਜਲ ਲੈ ਕੇ ਮਹਾਂਪੁਰਖਾਂ ਨੇ ਕੁਝ ਜਾਪ ਕੀਤਾ, ਆਖਿਆ ਇਹ ਜਿਹੜਾ ਜਲ ਹੈ ਇਸ ਬੱਚੇ ਨੂੰ ਛਕਾ ਦਿਓ ਔਰ ਸਾਹਮਣੇ ਜਿਹੜੀ ਨਦੀ ਹੈ ਉਸ ਨਦੀ ਦੇ ਕੰਢੇ ਦੇ ਉੱਤੇ ਇਹਨੂੰ ਲੈ ਜਾਓ, ਉਸ ਨਦੀ ਦੇ ਜਲ ਦੇ ਨਾਲ ਇਹਦਾ ਇਸ਼ਨਾਨ ਕਰਾਓ। ਪਰਿਵਾਰ ਵਾਲੇ ਲੱਗੇ ਸੋਚਣ ਕਿ ਨਮੂਨੀਏ ਦਾ ਮਰੀਜ਼ ਹੈ, ਪਾਣੀ ਤਾਂ ਵੈਸੇ ਇਹਦੇ ਉੱਤੇ ਪਾਉਣਾ ਇਹਦੇ ਵਾਸਤੇ ਜ਼ਹਿਰ ਹੈ, ਤੇ ਜੇ ਇਹਨੂੰ ਨਦੀ ਦੇ ਜਲ ਦੇ ਨਾਲ ਇਸ਼ਨਾਨ ਕਰਵਾਉਣਾ ਸ਼ੁਰੂ ਕਰ ਦਿੱਤਾ, ਬਚਣਾ ਕੀ ਹੈ ਇਹਨੇ ਤੇ ਜੇ 10 ਦਿਨ ਕੱਢਣੇ ਨੇ ਉਹ ਵੀ ਨਹੀਂ ਕੱਢਣੇ। ਕਿਸੇ ਦੇ ਮਨ ਵਿੱਚ ਕੋਈ ਖਿਆਲ ਆਉਂਦਾ ਹੈ, ਕਿਸੇ ਦੇ ਮਨ ਦੇ ਵਿੱਚ ਕੋਈ ਖਿਆਲ ਆਉਂਦਾ ਹੈ। ਉੱਤੋਂ ਸਰਦੀ ਦੀ ਰੁੱਤ ਹੈ, ਨਦੀ ਦਾ ਪਾਣੀ ਬਰਫ਼ ਵਾਂਗੂ ਠੰਡਾ ਹੈ, ਸਾਰਾ ਪਰਿਵਾਰ ਹੀ ਡਰ ਗਿਆ। ਫਿਰ ਆਪਸ ਦੇ ਵਿੱਚ ਇੱਕ ਦੂਜੇ ਨਾਲ ਸਲਾਹ ਕਰਦੇ ਨੇ ਕਿ ਚਲੋ ਵੈਸੇ ਵੀ ਇਹਨੇ ਬਚਣਾ ਤੇ ਹੈ ਨਹੀਂ, ਇੱਕ ਵਾਰੀ ਮਹਾਂਪੁਰਖਾਂ ਦਾ ਬਚਨ ਮੰਨ ਕੇ ਵੇਖ ਲੈਂਦੇ ਆ, ਜੇ ਨਾ ਵੀ ਰਿਹਾ ਘੱਟੋ ਘੱਟ ਮਹਾਂਪੁਰਖਾਂ ਦੇ ਇਹਨੇ ਦਰਸ਼ਨ ਕੀਤੇ ਨੇ, ਉਹਨਾਂ ਦਾ ਬਚਨ ਮੰਨਾਂਗੇ, ਘੱਟੋ ਘੱਟ ਇਹਦਾ ਭਲਾ ਤਾਂ ਹੋ ਜਾਏਗਾ ਅੰਤਮ ਦੇ ਸਮੇਂ। ਸੋ ਉਹਦਾ ਸਰੀਰ ਚੁੱਕ ਕੇ ਨਦੀ ਦੇ ਕੰਢੇ ਲੈ ਕੇ ਜਾਂਦੇ ਨੇ। ਜਦੋਂ ਨਦੀ ਦੇ ਕੰਢੇ ਲੈ ਜਾ ਕੇ ਨਦੀ ਦੇ ਪਾਣੀ ਦੇ ਵਿੱਚ ਉਹਨੂੰ ਪ੍ਰਵੇਸ਼ ਕਰਾਇਆ, ਉਹਦਾ ਇਸ਼ਨਾਨ ਕਰਵਾਇਆ, ਪਾਣੀ ਪੈਂਦੇ ਸਾਰ ਹੀ ਠੰਡੇ ਪਾਣੀ ਦੇ ਨਾਲ ਉਹਦੀਆਂ ਅੱਖਾਂ ਬੰਦ ਹੋ ਗਈਆਂ, ਮਨ ਉਹਦਾ ਸਾਹ ਰੁਕ ਗਿਆ, ਅੱਖਾਂ ਬੰਦ ਹੋਈਆਂ, ਬੇਹੋਸ਼ ਹੋ ਗਿਆ। ਘਰ ਵਾਲੇ ਉੱਚੀ ਉੱਚੀ ਧਾਹਾਂ ਮਾਰਨ ਲੱਗ ਪਏ। ਕੁਝ ਨਾਲ ਦੇ ਜਿਹੜੇ ਬਾਬਾ ਕਰਮ ਸਿੰਘ ਦੀ ਮਹਿਮਾ ਤੋਂ ਨਹੀਂ ਜਾਣੂ ਸਨ, ਉਹ ਲੱਗੇ ਕਹਿਣ ਵੇਖਿਆ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਨਮੂਨੀਏ ਦਾ ਮਰੀਜ਼ ਹੈ, ਠੰਡੇ ਪਾਣੀ ਨਾਲ ਨਹਾਓਗੇ ਤੇ ਮਰ ਜਾਏਗਾ। ਉਹ ਤਾਨੇ ਮਾਰਦੇ ਨੇ। ਪਰ ਕੁਝ ਕੁ ਪਲਾਂ ਦੇ ਬਾਅਦ ਕੀ ਹੁੰਦਾ ਕਿ ਉਹ ਜਿਹੜਾ ਨੌਜਵਾਨ ਬਿਮਾਰ ਪਿਆ ਸੀ ਨਦੀ ਦੇ ਪਾਣੀ ਦੇ ਵਿੱਚੋਂ ਇੱਕਦਮ ਉੱਠ ਕੇ ਬਹਿ ਜਾਂਦਾ ਹੈ, ਬਹਿ ਜਾਂਦਾ, ਆਪਣੇ ਚਿਹਰੇ ਦੇ ਉੱਤੋਂ, ਸਿਰ ਦੇ ਉੱਤੋਂ ਪਾਣੀ ਨੂੰ ਸਾਫ਼ ਕਰਨ ਲੱਗ ਪੈਂਦਾ, ਫਿਰ ਉੱਠ ਕੇ ਖੜਾ ਹੋ ਜਾਂਦਾ ਹੈ। ਜਿਸ ਨੂੰ ਗੱਡੇ ਦੇ ਉੱਤੇ ਪਾ ਕੇ ਲਿਆਂਦਾ ਸੀ ਉਹ ਨਦੀ ਦੇ ਵਿੱਚੋਂ ਤੁਰ ਕੇ ਆਪੇ ਬਾਹਰ ਆ ਗਿਆ। ਜਦੋਂ ਬਾਹਰ ਆ ਗਿਆ, ਘਰ ਵਾਲੇ ਪੁੱਛਦੇ ਨੇ ਵੀ ਤੇਰੀ ਹਾਲਤ ਕੀ ਹੈ, ਤੂੰ ਠੀਕ ਹੈ? ਉਸ ਬਾਲਕ ਨੇ ਆਖਿਆ, ਮੈਨੂੰ ਕੁਝ ਵੀ ਨਹੀਂ ਹੋਇਆ। ਉਹ ਪੁੱਛਦੇ ਨੇ ਕਿ ਤੈਨੂੰ ਇੱਕਦਮ ਕਿਵੇਂ ਫਰਕ ਪਿਆ, ਤੈਨੂੰ ਤੇ ਹੋਸ਼ ਹੀ ਨਹੀਂ ਸੀ। ਉਹਨੇ ਆਖਿਆ ਵੀ ਮੈਨੂੰ ਇੱਕ ਮਹਾਂਪੁਰਖ ਕੋਈ ਆਇਆ, ਜਦੋਂ ਮੈਂ ਬੇਹੋਸ਼ ਹੋਇਆ ਨਦੀ ਦੇ ਪਾਣੀ ਦੇ ਵਿੱਚ, ਉਹਨੇ ਆ ਕੇ ਮੇਰੀ ਬਾਂਹ ਫੜੀ ਹੈ, ਬਾਂਹ ਫੜ ਕੇ ਮੈਨੂੰ ਖੜਾ ਕੀਤਾ, ਖੜਾ ਕਰਕੇ ਮੈਨੂੰ ਹੌਸਲਾ ਦਿੱਤਾ ਕਿ ਨੌਜਵਾਨਾ ਉੱਠ, ਜਿੰਨੀ ਗੁਜ਼ਰ ਗਈ ਹੈ ਉਹ ਤੇ ਹੱਥ ਨਹੀਂ ਆਉਣੀ, ਜਿਹੜੀ ਰਹਿ ਗਈ ਹੈ ਇਹ ਤੂੰ Guru ਨਾਨਕ ਦੇ ਲੇਖੇ ਲਾ ਦੇ, seva simran ਭਜਨ ਕਰਦਿਆਂ ਇਹਨੂੰ ਗੁਜ਼ਾਰ। ਉਹ ਘਰ ਵਾਲੇ ਪੁੱਛਦੇ ਨੇ ਉਹ ਬਜ਼ੁਰਗ ਕੌਣ ਸੀ, ਉਹ ਮਹਾਤਮਾ ਕੌਣ ਸੀ? ਜਦੋਂ ਅੰਦਰ ਆਉਂਦੇ ਨੇ ਤੇ ਉਹ ਨੌਜਵਾਨ ਮਹਾਂਪੁਰਖ ਬਾਬਾ ਕਰਮ ਸਿੰਘ ਵੱਲ ਇਸ਼ਾਰਾ ਕਰਕੇ ਕਹਿੰਦਾ, ਆਹ ਮਹਾਂਪੁਰਖ ਸੀ ਜਿਨ੍ਹਾਂ ਨੇ ਮੈਨੂੰ ਨਦੀ ਦੇ ਪਾਣੀ ਦੇ ਵਿੱਚੋਂ ਉਠਾ ਕੇ ਖੜਾ ਕੀਤਾ। ਉਹ ਸਨ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ, ਜਿਨ੍ਹਾਂ ਦਾ ਜਨਮ ਰਾਵਲਪਿੰਡੀ ਦੇ ਨੇੜੇ ਪਿੰਡ ਕਾਦੀਆਂ, ਇਤਿਹਾਸ ਵਿੱਚ ਕਾਜੀਆਂ ਵੀ ਦਰਜ ਹੈ, ਉੱਥੇ ਪਾਕਿਸਤਾਨ ਦੇ ਵਿੱਚ ਜੋ ਇਲਾਕਾ ਅੱਜ ਕੱਲ੍ਹ ਰਹਿ ਗਿਆ ਉੱਥੇ ਹੋਇਆ। ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਪੰਜਾਂ ਪਿਆਰਿਆਂ ਦੇ ਮੁਖੀ ਭਾਈ ਸਾਹਿਬ ਭਾਈ ਦਇਆ ਸਿੰਘ ਦੀ ਸੰਪਰਦਾ ਦੇ ਚਮਕਦੇ ਸਿਤਾਰੇ ਸੱਤਵੇਂ ਮਹਾਂਪੁਰਖ ਐਸੇ ਹੋਏ ਨੇ ਜਿਨ੍ਹਾਂ ਨੇ ਦੇਸ਼ ਵਾਸਤੇ, ਕੌਮ ਵਾਸਤੇ, ਪੰਥ ਵਾਸਤੇ ਬੇਅੰਤ ਸੇਵਾਵਾਂ ਕੀਤੀਆਂ, Sikhi ਵਾਸਤੇ ਬੇਅੰਤ ਪ੍ਰਚਾਰ ਕੀਤਾ ਔਰ ਪ੍ਰਚਾਰ ਹੀ ਨਹੀਂ ਕੀਤਾ, ਅੱਗੇ ਬੇਅੰਤ ਮਹਾਂਪੁਰਖ ਪੈਦਾ ਕੀਤੇ, ਜਿਨ੍ਹਾਂ ਮਹਾਂਪੁਰਖਾਂ ਨੇ Sikhi ਦਾ ਪ੍ਰਚਾਰ ਕੀਤਾ, ਕੌਮ ਦੀ ਸੇਵਾ ਕੀਤੀ, ਦੇਸ਼ ਦੀ ਸੇਵਾ ਕੀਤੀ, Guru ਨਾਨਕ ਦੇ ਉਪਦੇਸ਼ ਨੂੰ, ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦੇ ਅੰਮ੍ਰਿਤ ਨੂੰ ਘਰ ਘਰ ਪਹੁੰਚਾਇਆ ਔਰ gurbani ਤੋਂ, ਪਰਮਾਤਮਾ ਤੋਂ ਟੁੱਟ ਚੁੱਕੇ ਲੋਕਾਂ ਨੂੰ gurbani ਨਾਲ ਜੋੜਿਆ, ਅਕਾਲ ਪੁਰਖ ਵਾਹਿਗੁਰੂ ਦੇ simran ਨਾਲ ਜੋੜਿਆ। ਸੋ ਇਹ ਸੀ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਮਹਾਂਪੁਰਖਾਂ ਦਾ ਜੀਵਨ ਦੇ ਵਿੱਚੋਂ ਕੁਝ ਕੁ ਪੱਖ, ਕਿਉਂਕਿ ਮਹਾਂਪੁਰਖਾਂ ਦਾ ਜੀਵਨ ਹੈ ਜਿਹੜਾ ਉਹ ਬਹੁਤ ਵੱਡਾ ਸਮੁੰਦਰ ਦੀ ਤਰ੍ਹਾਂ ਹੈ, ਉਹਦੇ ਪੂਰੇ ਜੀਵਨ ਵਾਸਤੇ, ਉਹਨਾਂ ਦੇ ਜੀਵਨ ਵਾਸਤੇ ਬਹੁਤ ਲੰਮਾ ਸਮਾਂ ਚਾਹੀਦਾ ਹੈ। ਸੋ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਘਟਨਾਵਾਂ, ਕੁਝ ਪੱਖ ਲੈ ਕੇ ਆਪ ਜੀ ਨਾਲ ਸਾਂਝੇ ਕੀਤੇ ਨੇ। ਆਸ ਹੈ, ਉਮੀਦ ਹੈ ਕਿ ਸੰਗਤਾਂ ਦੇ ਅੱਗੇ ਇਹ ਜੋ ਵੀ ਮਹਾਂਪੁਰਖਾਂ ਦੇ ਫੁੱਲ ਰੂਪੀ ਬਚਨ ਰੱਖੇ ਗਏ ਨੇ, ਉਹਨਾਂ ਨੂੰ ਸੰਗਤਾਂ ਪ੍ਰਵਾਨ ਕਰਨਗੀਆਂ। ਧੰਨਵਾਦ ਕਰਦੇ ਹਾਂ Sant ਬਾਬਾ ਮਾਨ ਸਿੰਘ ਭੇਵੇ ਵਾਲੇ ਮਹਾਂਪੁਰਖਾਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਆਪ ਜੀ ਦੇ ਨਾਲ ਇਹ ਸਾਂਝ ਪੈ ਸਕੀ ਹੈ। ਧੰਨਵਾਦ Sant ਬਾਬਾ ਮੋਹਨ ਸਿੰਘ ਭੇਵੇ ਵਾਲਿਆਂ ਦਾ। ਸੋ ਆਓ, ਇੰਨਾ ਕੁਝ ਬੋਲਦਿਆਂ ਹੋਈਆਂ ਬੇਅੰਤ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਸਰਬੱਤ ਸੰਗਤਾਂ ਇੱਕ ਵਾਰੀ ਫਤਿਹ ਦੀ ਸਾਂਝ ਕਰੋ ਜੀ। ਅਗਲੇ ਐਪੀਸੋਡ ਦੇ ਵਿੱਚ ਅਗਲੇ ਮਹਾਂਪੁਰਖਾਂ ਦਾ ਜੀਵਨ ਲੈ ਕੇ ਆਪ ਜੀ ਦੇ ਨਾਲ ਸਾਂਝ ਪਾਵਾਂਗੇ। ਸੋ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।